ਦੋਸਤੋ, Chokha Jeevan ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਪ੍ਰਕਾਸ਼ ਦੀ ਪੋਥੀ ਵਿੱਚ ਸੱਤ ਕਲੀਸਿਯਾਵਾਂ ਨੂੰ ਦਿੱਤੇ ਸੰਦੇਸ਼ ਦੀ ਸਾਡੀ ਲੜੀ ਵਿੱਚੋਂ ਪੰਜਵੀਂ ਕਲੀਸਿਯਾ ਸਾਰਦੀਸ ਦੀ ਕਲੀਸਿਯਾ ਨੂੰ ਲਿਖੇ ਸੰਦੇਸ਼ ਤੇ ਗੌਰ ਕਰਾਂਗੇ। ਅਸੀਂ ਕੁਝ ਸਮਾਂ ਪਹਿਲਾਂ ਪ੍ਰਕਾਸ਼ ਦੀ ਪੋਥੀ ਦੀਆਂ ਸੱਤ ਕਲੀਸਿਯਾਵਾਂ ਦੀ ਲੜੀ ਦਾ ਲਗਾਤਾਰ ਅਧਿਐਨ ਸ਼ੁਰੂ ਕੀਤਾ ਸੀ ਤੇ ਅਸੀਂ ਪਹਿਲਾਂ ਹੀ ਪਿਛਲੀਆਂ ਚਾਰ ਵੀਡੀਓ ਵਿੱਚ ਅਫਸੁਸ, ਸਮੁਰਨੇ, ਪਰਗਮੁਮ ਅਤੇ ਥੁਆਤੀਰੇ ਦੀ ਕਲੀਸਿਯਾ ਦਾ ਅਧਿਐਨ ਕਰ ਚੁੱਕੇ ਹਾਂ। ਅੱਜ ਅਸੀਂ ਸਾਰਦੀਸ ਦੀ ਕਲੀਸਿਯਾ ਨੂੰ ਦਿੱਤੇ ਸੰਦੇਸ਼ ਦਾ ਅਧਿਐਨ ਕਰਾਂਗੇ। ਸਾਰਦੀਸ ਸ਼ਹਿਰ ਦਾ ਨਿਰਮਾਣ ਇੱਕ ਉੱਚੇ ਪਠਾਰ ਤੇ ਕੀਤਾ ਗਿਆ ਸੀ, ਜਿਸ ਤੇ ਸਿਰਫ ਇੱਕ ਤਿੱਖੇ ਤੰਗ ਰਾਹ ਰਾਹੀਂ ਹੀ ਪਹੁੰਚਿਆ ਜਾ ਸਕਦਾ ਸੀ। ਇਹ ਥੁਆਤੀਰੇ ਤੋਂ 30 ਮੀਲ ਦੂਰ ਸੀ ਅਤੇ ਉੱਨ ਅਤੇ ਰੰਗਾਈ ਦੇ ਉਦਯੋਗ ਦਾ ਕੇਂਦਰ ਸੀ। ਇਹ ਵਿਸ਼ਵਾਸ ਕੀਤਾ ਜਾਂਦਾ ਸੀ ਕਿ ਇਸ ਦੀ ਸਰਪ੍ਰਸਤ ਦੇਵੀ ਸਿਬਲੀ ਕੋਲ ਮੁਰਦਿਆਂ ਨੂੰ ਜਿਉਂਦਾ ਕਰਨ ਦੀ ਸ਼ਕਤੀ ਸੀ। ਪ੍ਰਭੂ ਯਿਸੂ ਇਸ ਸ਼ਹਿਰ ਦੀ ਕਲੀਸਿਯਾ ਨੂੰ ਮੁਰਦਾ ਕਲੀਸਿਯਾ ਕਹਿ ਕੇ ਸੰਬੋਧਨ ਕਰਦਾ ਹੈ। ਪ੍ਰਕਾਸ਼ ਦੀ ਪੋਥੀ 3 ਅਧਿਆਇ ਉਸ ਦੀ 1 ਤੋਂ 6 ਵਿੱਚ ਇਸ ਕਲੀਸਿਯਾ ਨੂੰ ਦਿੱਤਾ ਪ੍ਰਭੂ ਦਾ ਸੰਦੇਸ਼ ਦਰਜ ਹੈ। ਆਇਤ 1 ਵਿੱਚ ਸੰਦੇਸ਼ ਇੰਜ ਸ਼ੁਰੂ ਹੁੰਦਾ ਹੈ: ਸਾਰਦੀਸ ਦੀ ਕਲੀਸਿਯਾ ਦੇ ਦੂਤ ਨੂੰ ਇਉਂ ਲਿਖ ਭਈ ਜਿਹਦੇ ਕੋਲ ਸੱਤ ਆਤਮੇ ਪਰਮੇਸ਼ਵਰ ਦੇ ਅਤੇ ਸੱਤ ਤਾਰੇ ਹਨ, ਉਹ ਇਹ ਆਖਦਾ ਹੈ, ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ, ਜੋ ਤੂੰ ਜਿਉਂਦਾ ਕਹਾਉਂਦਾ ਹੈ ਅਤੇ ਹੈ ਮੁਰਦਾ। ਦੋਸਤੋ, ਪਹਿਲੀਆਂ ਚਾਰ ਕਲੀਸਿਯਾਵਾਂ ਵਾਂਗ ਸਾਰਦੀਸ ਦੀ ਕਲੀਸਿਯਾ ਦੇ ਕਿਸੇ ਵੀ ਗੁਣ ਦੀ ਪ੍ਰਸ਼ੰਸਾ ਸੰਦੇਸ਼ ਦੇ ਸ਼ੁਰੂ ਵਿੱਚ ਦਰਜ ਨਹੀਂ ਹੈ। ਸਗੋਂ ਆਰੰਭ ਵਿੱਚ ਸਾਰਦੀਸ ਦੀ ਕਲੀਸਿਯਾ ਲਈ ਪ੍ਰਭੂ ਦਾ ਸੰਦੇਸ਼ ਤ੍ਰਿਭਕਾਉਣ ਵਾਲਾ ਹੈ। ਪ੍ਰਭੂ ਆਖਦਾ ਹੈ ਕਿ ਉਹ ਸਾਰਦੀਸ ਦੇ ਕੰਮਾਂ ਨੂੰ ਜਾਣਦਾ ਹੈ ਅਤੇ ਸਾਰਦੀਸ ਦੀ ਕਲੀਸਿਯਾ ਆਪਣੇ ਆਪ ਨੂੰ ਜਿਉਂਦਾ ਆਖਦੀ ਹੈ, ਪਰ ਉਹ ਹੈ ਮੁਰਦਾ। ਪਿਆਰਿਓ, ਸਾਰਦੀਸ ਦੀ ਕਲੀਸਿਯਾ ਦੀ ਪਹਿਲੀ ਆਇਤ ਹੀ ਸਾਡੇ ਲਈ ਚੇਤਾਵਨੀ ਹੋਣੀ ਚਾਹੀਦੀ ਹੈ। ਕਈ ਵਾਰ ਅਸੀਂ ਆਪਣੇ ਆਪ ਨੂੰ ਮਸੀਹੀ ਸਮਝਦੇ ਹਾਂ ਅਤੇ ਹਰ ਮੀਟਿੰਗ ਵਿੱਚ ਹਾਜ਼ਰ ਹੁੰਦੇ ਹੋਵਾਂਗੇ, ਪਰ ਹੋ ਸਕਦਾ ਹੈ ਆਤਮਿਕ ਤੌਰ ਤੇ ਅੰਦਰੋਂ ਮੁਰਦਾ ਹੋਈਏ। ਲੋਕ ਸਾਡੇ ਬਾਰੇ ਕੀ ਆਖਦੇ ਹਨ ਨਾਲੋਂ ਪ੍ਰਭੂ ਕੀ ਆਖਦਾ ਹੈ, ਉਹ ਸਾਡੇ ਲਈ ਮਹੱਤਵਪੂਰਨ ਹੋਣਾ ਚਾਹੀਦਾ ਹੈ। ਜੇਕਰ ਸਾਰਦੀਸ ਦੀ ਕਲੀਸਿਯਾ ਦੇ ਸਮੇਂ ਦੇ ਇਤਿਹਾਸ ਦਾ ਤੁਸੀਂ ਅਧਿਐਨ ਕਰੋਗੇ ਤਾਂ ਪਤਾ ਲੱਗਦਾ ਹੈ ਕਿ ਸਾਰਦੀਸ ਦੀ ਕਲੀਸਿਯਾ ਦੇ ਲੋਕ ਇੰਨੇ ਜ਼ਿਆਦਾ ਉਸ ਸਮੇਂ ਦੇ ਦਸਤੂਰਾਂ ਅਤੇ ਬੁੱਤ ਪੂਜਕ ਰੀਤੀ ਰਿਵਾਜਾਂ ਵਿੱਚ ਲੱਗ ਚੁੱਕੇ ਸਨ ਕਿ ਉਹਨਾਂ ਨੇ ਪ੍ਰਭੂ ਯਿਸੂ ਵਿੱਚ ਆਪਣੀ ਵੱਖਰੀ ਪਛਾਣ ਨੂੰ ਲਗਭਗ ਗੁਆ ਹੀ ਦਿੱਤਾ ਸੀ। ਪ੍ਰਭੂ 2 ਆਇਤ ਵਿੱਚ ਉਹਨਾਂ ਨੂੰ ਅੱਗੇ ਆਖਦਾ ਹੈ, ਚੌਕਸ ਹੋ ਜਾ ਅਤੇ ਜੋ ਕੁਝ ਰਹਿ ਗਿਆ ਹੈ ਭਾਵੇਂ ਮਰਨ ਵਾਲਾ ਹੋਵੇ, ਉਹਨੂੰ ਪੱਕਿਆਂ ਕਰ, ਕਿਉਂ ਜੋ ਮੈਂ ਤੇਰੇ ਕੰਮਾਂ ਵਿੱਚੋਂ ਆਪਣੇ ਪਰਮੇਸ਼ਵਰ ਦੇ ਅੱਗੇ ਪੂਰੇ ਕੋਈ ਨਹੀਂ ਪਾਏ ਹਨ। ਸਾਰਦੀਸ ਦੇ ਲੋਕ ਪ੍ਰਭੂ ਲਈ ਕੰਮ ਤਾਂ ਕਰ ਰਹੇ ਸਨ, ਪਰ ਪ੍ਰਭੂ ਆਖਦਾ ਹੈ ਕਿ ਉਹਨਾਂ ਵਿੱਚੋਂ ਕੋਈ ਵੀ ਪਰਮੇਸ਼ਵਰ ਦੇ ਅੱਗੇ ਪੂਰਾ ਨਹੀਂ ਹੈ। ਦੋਸਤੋ, ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਅਸੀਂ ਕਿੰਨੇ ਕੰਮ ਜਾਂ ਕੀ ਕੁਝ ਪ੍ਰਭੂ ਲਈ ਕਰਦੇ ਹਾਂ, ਪਰ ਜੇਕਰ ਉਹਨਾਂ ਵਿੱਚੋਂ ਕੁਝ ਵੀ ਪ੍ਰਭੂ ਅਨੁਸਾਰ ਪੂਰਾ ਨਹੀਂ ਹੈ, ਅਰਥਾਤ ਉਸ ਦੇ ਵਚਨ ਨਾਲ ਮੇਲ ਵਿੱਚ ਨਹੀਂ ਹੈ ਜਾਂ ਜਿਵੇਂ ਉਸਨੇ ਆਖਿਆ ਸੀ ਉਵੇਂ ਨਹੀਂ ਹੈ, ਤਾਂ ਸਾਡੇ ਉਹਨਾਂ ਕੰਮਾਂ ਦਾ ਕੋਈ ਵੀ ਫਲ ਅਸੀਂ ਪ੍ਰਾਪਤ ਨਹੀਂ ਕਰਾਂਗੇ। ਥੋੜਾ ਜਿਹਾ ਜੋ ਪ੍ਰਭੂ ਦਾ ਸਾਹ ਅਰਥਾਤ ਉਸ ਦਾ ਵਚਨ ਉਹਨਾਂ ਦੇ ਅੰਦਰ ਸੀ, ਉਸ ਨੂੰ ਉਹ ਪੱਕਿਆਂ ਕਰਨ ਲਈ ਆਖਦਾ ਹੈ। ਸਾਰ ਵਿੱਚ ਜੇਕਰ ਅਸੀਂ ਅੱਜ ਕਹੀਏ ਤਾਂ ਸਾਰਦੀਸ ਦੇ ਲੋਕ ਸਿਰਫ ਆਪਣੀਆਂ ਨਜ਼ਰਾਂ ਵਿੱਚ ਧਰਮੀ ਲੋਕ ਸਨ। ਉਹ ਆਪਣੇ ਆਪ ਨੂੰ ਜਿਉਂਦਾ ਕਲੀਸਿਯਾ ਕਰਕੇ ਆਖਦੇ ਸਨ, ਪਰ ਉਹ ਪ੍ਰਭੂ ਦੀਆਂ ਨਜ਼ਰਾਂ ਵਿੱਚ ਮੁਰਦਾ ਸਨ ਅਤੇ ਉਹਨਾਂ ਦੇ ਕਿਸੇ ਵੀ ਕੰਮ ਨੂੰ ਪ੍ਰਭੂ ਉਹਨਾਂ ਲਈ ਪੂਰਾ ਨਹੀਂ ਗਿਣਦਾ ਹੈ।
3 ਆਇਤ ਵਿੱਚ ਪ੍ਰਭੂ ਅੱਗੇ ਆਖਦਾ ਹੈ, ਇਸ ਲਈ ਚੇਤੇ ਕਰ ਭਈ ਤੈਂ ਕਿਸ ਬਿਧ ਪ੍ਰਾਪਤ ਕੀਤਾ ਅਤੇ ਸੁਣਿਆ, ਉਹਦੀ ਪਾਲਣਾ ਕਰ ਅਤੇ ਤੌਬਾ ਕਰ। ਉਪਰੰਤ ਜੇ ਤੂੰ ਨਾ ਜਾਗਿਆ ਤਾਂ ਮੈਂ ਚੋਰ ਵਾਂਗੂ ਆਵਾਂਗਾ ਅਤੇ ਤੈਨੂੰ ਮੂਲੋਂ ਪਤਾ ਨਾ ਹੋਵੇਗਾ ਜੋ ਮੈਂ ਤੇਰੇ ਉੱਪਰ ਕਿਹੜੀ ਘੜੀ ਆ ਪਾਵਾਂਗਾ। ਸਾਰਦੀਸ ਦੀ ਕਲੀਸਿਯਾ ਦਾ ਇਤਿਹਾਸ ਉਹਨਾਂ ਦੇ ਯੂਨਾਨੀ ਸੱਭਿਆਚਾਰ ਅਤੇ ਰੋਮੀ ਸੱਭਿਆਚਾਰ ਵਿੱਚ ਸ਼ਾਮਿਲ ਹੋਣ ਦਾ ਵੇਰਵਾ ਦਿੰਦਾ ਹੈ। ਪ੍ਰਭੂ ਉਹਨਾਂ ਨੂੰ ਚੇਤਾਵਨੀ ਦਿੰਦਾ ਹੈ ਕਿ ਚੇਤੇ ਕਰ ਭਈ ਤੂੰ ਕਿਸ ਬਿਧ ਪ੍ਰਾਪਤ ਕੀਤਾ ਹੈ ਅਤੇ ਸੁਣਿਆ। ਪ੍ਰਭੂ ਉਹਨਾਂ ਨੂੰ ਉਹਨਾਂ ਨੂੰ ਮਿਲੀ ਮੁੱਢਲੀ ਸਿੱਖਿਆ ਅਤੇ ਸੰਦੇਸ਼ ਉੱਤੇ ਗੌਰ ਕਰਨ ਲਈ ਆਖਦਾ ਹੈ। ਪਿਆਰਿਓ, ਮਸੀਹੀ ਜੀਵਨ ਵਿੱਚ ਸੰਸਾਰ ਦੇ ਸਰੂਪ ਜਿਹੇ ਹੋਣ ਦੇ ਕਈ ਮੌਕੇ ਹਰ ਸਮੇਂ ਤੇ ਹਰ ਜਗ੍ਹਾ ਮਿਲਦੇ ਹਨ ਤੇ ਕਈ ਵਾਰ ਅਸੀਂ ਸੌਖਾ ਰਾਹ ਚੁਣ ਲੈਂਦੇ ਹਾਂ ਅਤੇ ਮਸੀਹ ਵਿੱਚ ਹੋਣ ਦੀ ਸਾਡੀ ਵੱਖਰੀ ਪਛਾਣ ਨੂੰ ਗੁਆ ਦਿੰਦੇ ਹਾਂ। ਅਸੀਂ ਹੋ ਸਕਦਾ ਲੋਕਾਂ ਨੂੰ ਜਿਉਂਦਾ ਕਲੀਸਿਯਾ ਦਿਖਦੇ ਹੋਈਏ, ਪਰ ਮਸੀਹ ਸਾਨੂੰ ਮੁਰਦਾ ਕਰਕੇ ਵੇਖਦਾ ਹੋ ਸਕਦਾ ਹੈ। ਇਸ ਲਈ ਪ੍ਰਭੂ ਉਹਨਾਂ ਨੂੰ ਸ਼ੁਰੂਆਤੀ ਸਿੱਖਿਆ ਨੂੰ ਚੇਤੇ ਕਰਨ ਲਈ ਆਖਦਾ ਹੈ। ਜੇਕਰ ਉਹ ਅਜਿਹਾ ਨਹੀਂ ਕਰਦੇ ਹਨ ਤਾਂ ਪ੍ਰਭੂ ਉਹਨਾਂ ਉੱਤੇ ਚੋਰ ਵਾਂਗੂ ਆਉਣ ਦਾ ਹਵਾਲਾ ਦਿੰਦਾ ਹੈ। ਸਾਰਦੀਸ ਦੇ ਲੋਕ ਆਪਣੇ ਇਤਿਹਾਸ ਨਾਲ ਚੰਗੀ ਤਰ੍ਹਾਂ ਵਾਕਿਫ ਸਨ। ਕਿਸੇ ਸਮੇਂ ਸਾਰਦੀਸ ਸ਼ਹਿਰ ਆਪਣੇ ਆਪ ਨੂੰ ਬਹੁਤ ਸੁਰੱਖਿਅਤ ਮੰਨਦਾ ਸੀ, ਕਿਉਂ ਜੋ ਇਹ ਇੱਕ ਉੱਚੇ ਪਠਾਰ ਤੇ ਬਣਿਆ ਹੋਇਆ ਸੀ ਅਤੇ ਇੱਥੋਂ ਦੇ ਲੋਕਾਂ ਦਾ ਮੰਨਣਾ ਸੀ ਕਿ ਕੋਈ ਵੀ ਦੁਸ਼ਮਣ ਉਹਨਾਂ ਉੱਤੇ ਕਦੇ ਵੀ ਜਿੱਤ ਨਹੀਂ ਪਾ ਸਕਦਾ ਹੈ। ਸਾਰਦੀਸ ਦੇ ਇਤਿਹਾਸ ਵਿੱਚ ਦੋ ਵਾਰ ਉਹਨਾਂ ਨਾਲ ਅਜਿਹਾ ਹੋਇਆ ਸੀ ਕਿ ਉਹਨਾਂ ਤੇ ਦੁਸ਼ਮਣ ਰਾਜਿਆਂ ਨੇ ਉਹਨਾਂ ਉੱਤੇ ਜਿੱਤ ਪਾ ਲਈ। ਜਿਵੇਂ ਚੋਰ ਆਉਂਦਾ ਹੈ ਤਾਂ ਇਸ ਦਾ ਉਹਨਾਂ ਨੂੰ ਮੂਲੋਂ ਪਤਾ ਨਹੀਂ ਲੱਗਾ ਸੀ। ਪਹਿਲੀ ਵਾਰ ਰਾਜਾ ਖੋਰਸ ਨੇ ਇਸ ਸ਼ਹਿਰ ਨੂੰ ਜਿੱਤਿਆ ਸੀ। ਸਾਰਦੀਸ ਦੇ ਲੋਕ 3 ਆਇਤ ਵਿੱਚ ਪ੍ਰਭੂ ਵੱਲੋਂ ਦਿੱਤੀ ਚੇਤਾਵਨੀ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਜੇਕਰ ਉਹ ਤੌਬਾ ਨਹੀਂ ਕਰਦੇ ਹਨ ਅਤੇ ਆਪਣੇ ਆਤਮ ਧਰਮੀ ਹੋਣ ਤੇ ਹੀ ਮਾਣ ਕਰਦੇ ਰਹਿੰਦੇ ਹਨ ਤਾਂ ਉਹ ਪ੍ਰਭੂ ਦੇ ਕ੍ਰੋਧ ਦਾ ਸਾਹਮਣਾ ਕਰਨਗੇ। ਦੂਜੇ ਸ਼ਬਦਾਂ ਵਿੱਚ ਪ੍ਰਭੂ ਸਮੇਂ ਸਿਰ ਉਹਨਾਂ ਨੂੰ ਪੰਜ ਕੁਆਰੀਆਂ ਵਾਂਗ ਆਪਣੀਆਂ ਮਸ਼ਾਲਾਂ ਨਾਲ ਉਸ ਦੀ ਆਮਦ ਵਾਸਤੇ ਤਿਆਰ ਰਹਿਣ ਲਈ ਆਖਦਾ ਹੈ। ਫਿਰ ਵੀ ਸਾਰਦੀਸ ਵਿੱਚ ਅਜਿਹੇ ਸਨ ਜਿਨ੍ਹਾਂ ਸਮਝੌਤਾ ਨਹੀਂ ਕੀਤਾ ਸੀ। 4 ਆਇਤ ਵਿੱਚ ਪ੍ਰਭੂ ਅੱਗੇ ਆਖਦਾ ਹੈ, ਪਰ ਤੇਰੇ ਕੋਲ ਸਾਰਦੀਸ ਵਿੱਚ ਥੋੜੇ ਜਣੇ ਹਨ ਜਿਨ੍ਹਾਂ ਆਪਣੇ ਬਸਤਰ ਨੂੰ ਦਾਗ ਨਹੀਂ ਲੱਗਣ ਦਿੱਤਾ ਅਤੇ ਉਹ ਉਜਲੇ ਬਸਤਰ ਪਹਿਨੇ ਮੇਰੇ ਨਾਲ ਫਿਰਨਗੇ, ਇਸ ਲਈ ਜੋ ਉਹ ਸੁਜੋਗ ਹਨ। ਇਹ ਆਇਤ ਸਾਨੂੰ ਦੱਸਦੀ ਹੈ ਕਿ ਇਸ ਕਲੀਸਿਯਾ ਵਿੱਚ ਅਜਿਹੇ ਲੋਕ ਵੀ ਸਨ ਜਿਨ੍ਹਾਂ ਸੰਸਾਰ ਦੇ ਸਰੂਪ ਜਿਹੇ ਹੋਣ ਤੋਂ ਇਨਕਾਰ ਕੀਤਾ ਸੀ। ਉਹਨਾਂ ਨੇ ਆਪਣੇ ਬਸਤਰ ਉੱਤੇ ਦਾਗ ਨਹੀਂ ਲੱਗਣ ਦਿੱਤਾ ਸੀ। ਉਹਨਾਂ ਨੇ ਨਵੀਂ ਇਨਸਾਨੀਅਤ ਦੇ ਬਸਤਰ ਨੂੰ ਪਹਿਨੇ ਹੋਏ ਆਪਣੀ ਵੱਖਰੀ ਪਛਾਣ ਬਰਕਰਾਰ ਰੱਖੀ ਸੀ। ਪ੍ਰਭੂ ਆਖਦਾ ਹੈ ਕਿ ਉਹ ਉਜਲੇ ਬਸਤਰ ਪਹਿਨੇ ਹੋਏ ਉਸ ਦੇ ਨਾਲ ਫਿਰਨਗੇ। ਪ੍ਰਭੂ ਦਾ ਇਹ ਵਾਅਦਾ ਸਾਡੇ ਅੱਜ ਦੇ ਮਸੀਹੀਆਂ ਲਈ ਪ੍ਰੇਰਨਾ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਬਸਤਰ ਉੱਤੇ ਦਾਗ ਨਾ ਲੱਗਣ ਦਈਏ ਅਤੇ ਕਦੇ ਵੀ ਆਪਣੀ ਮਸੀਹੀ ਪਛਾਣ ਨੂੰ ਨਾ ਭੁੱਲੀਏ। 5 ਆਇਤ ਵਿੱਚ ਪ੍ਰਭੂ ਇਸ ਕਲੀਸਿਯਾ ਲਈ ਇਸ ਇਕਰਾਰ ਨਾਲ ਆਪਣੇ ਸੰਦੇਸ਼ ਨੂੰ ਸਮਾਪਤ ਕਰਦਾ ਹੈ, ਜਿਹੜਾ ਜਿੱਤਣ ਵਾਲਾ ਹੈ ਉਹ ਨੂੰ ਇਸੇ ਪ੍ਰਕਾਰ ਚਿੱਟੇ ਬਸਤਰ ਪਹਿਨਾਏ ਜਾਣਗੇ ਅਤੇ ਮੈਂ ਉਹਦਾ ਨਾਉਂ ਜੀਵਨ ਦੀ ਪੋਥੀ ਵਿੱਚੋਂ ਕਦੇ ਨਾ ਮੇਟਾਂਗਾ, ਸਗੋਂ ਮੈਂ ਆਪਣੇ ਪਿਤਾ ਦੇ ਅੱਗੇ ਅਤੇ ਉਸ ਦੇ ਦੂਤਾਂ ਦੇ ਅੱਗੇ ਉਹਦੇ ਨਾਉਂ ਦਾ ਕਰਾਰ ਕਰਾਂਗਾ। ਜਿਹਦੇ ਕੰਨ ਹਨ ਸੋ ਸੁਣੇ ਭਈ ਆਤਮਾ ਕਲੀਸਿਯਾਵਾਂ ਨੂੰ ਕੀ ਆਖਦਾ ਹੈ। ਜਿਹੜਾ ਜਿੱਤਣ ਵਾਲਾ ਹੈ ਵਾਕ ਸਾਰਦੀਸ ਦੇ ਲੋਕਾਂ ਦੇ ਇਸ ਵੱਖਰੀ ਪਛਾਣ ਨੂੰ ਬਣਾਈ ਰੱਖਣ ਵਿੱਚ ਉਹਨਾਂ ਦੇ ਜੇਤੂ ਹੋਣ ਨੂੰ ਦੱਸਦਾ ਹੈ ਤੇ ਪਰਮੇਸ਼ਵਰ ਉਹਨਾਂ ਨੂੰ ਚਿੱਟੇ ਬਸਤਰ ਪਹਿਨਾਉਣ ਲਈ ਆਖਦਾ ਹੈ ਅਤੇ ਜੀਵਨ ਦੀ ਪੋਥੀ ਵਿੱਚ ਉਹਨਾਂ ਦੇ ਨਾਮ ਪੱਕੇ ਹੋਣ ਦਾ ਵਾਅਦਾ ਕਰਦਾ ਹੈ।
ਬਹੁਤ ਵਾਰ ਬਾਈਬਲ ਵਿੱਚ ਕਲੀਸਿਯਾ ਦੇ ਬੇਦਾਗ ਹੋਣ ਦਾ ਹਵਾਲਾ ਦਿੱਤਾ ਗਿਆ ਹੈ। ਸਾਰਦੀਸ ਦੇ ਲੋਕ ਰੋਮੀ ਅਤੇ ਯੂਨਾਨੀ ਰੀਤਾਂ ਨਾਲ ਇੰਨੇ ਮਿਲ ਚੁੱਕੇ ਸਨ ਕਿ ਉਹਨਾਂ ਆਪਣੇ ਚਿੱਟੇ ਬਸਤਰਾਂ ਦੀ ਆਪਣੀ ਵੱਖਰੀ ਪਛਾਣ ਨੂੰ ਗੁਆ ਦਿੱਤਾ ਸੀ ਅਤੇ ਕੁਝ ਤਾਂ ਬਾਹਰੀ ਲੋਕਾਂ ਸਾਹਮਣੇ ਉਸ ਦੇ ਚੇਲੇ ਹੋਣ ਤੋਂ ਇਨਕਾਰ ਵੀ ਕਰ ਰਹੇ ਸਨ। ਇਸੇ ਕਰਕੇ ਹੀ ਪ੍ਰਭੂ ਉਹਨਾਂ ਨਾਲ 5 ਆਇਤ ਵਿੱਚ ਵਾਅਦਾ ਕਰਦਾ ਹੈ ਕਿ ਜੇਕਰ ਉਹ ਤੌਬਾ ਕਰਦੇ ਅਤੇ ਆਪਣੀ ਵੱਖਰੀ ਪਛਾਣ ਦੇ ਇਸ ਬਸਤਰ ਨੂੰ ਪਹਿਨੀ ਰੱਖਦੇ ਹਨ ਅਤੇ ਬੇਦਾਗ ਰਹਿੰਦੇ ਹਨ, ਤਾਂ ਉਹ ਵੀ ਆਪਣੇ ਪਿਤਾ ਦੇ ਅੱਗੇ ਅਤੇ ਉਸ ਦੇ ਦੂਤਾਂ ਦੇ ਅੱਗੇ ਉਹਨਾਂ ਦੇ ਨਾਮ ਦਾ ਇਕਰਾਰ ਕਰੇਗਾ ਅਤੇ ਜਿਹੜੇ ਆਪਣੀ ਗਲਤੀ ਨੂੰ ਸੁਧਾਰਦੇ ਹਨ ਉਹਨਾਂ ਨੂੰ ਉਹ ਚਿੱਟੇ ਬਸਤਰ ਦੇਣ ਦਾ ਵਾਅਦਾ ਕਰਦਾ ਹੈ, ਅਰਥਾਤ ਉਹ ਇਕਰਾਰ ਕਰੇਗਾ ਕਿ ਉਹ ਉਸ ਦੇ ਲੋਕ ਹਨ। ਪਿਆਰਿਓ, ਸਾਰਦੀਸ ਦੀ ਕਲੀਸਿਯਾ ਦਾ ਸੰਦੇਸ਼ ਸਾਡੇ ਲਈ ਅੱਜ ਇੱਕ ਚੇਤਾਵਨੀ ਹੋਣਾ ਚਾਹੀਦਾ ਹੈ। ਸਾਨੂੰ ਆਪਣੇ ਆਪ ਨੂੰ ਜਾਂਚਣ ਦੀ ਲੋੜ ਹੈ। ਪ੍ਰਕਾਸ਼ ਦੀ ਪੋਥੀ ਦੀਆਂ 7 ਕਲੀਸਿਯਾਵਾਂ ਦਾ ਅਧਿਐਨ ਕਰਨ ਦਾ ਮਕਸਦ ਆਪਣੇ ਆਪ ਨੂੰ ਜਾਂਚਣਾ ਤੇ ਗੌਰ ਕਰਨਾ ਹੈ। ਕਿਤੇ ਅਜਿਹਾ ਤਾਂ ਨਹੀਂ ਕਿ ਅਸੀਂ ਆਪਣੇ ਆਪ ਨੂੰ ਜਿਉਂਦਾ ਕਲੀਸਿਯਾ ਸਮਝਦੇ ਹੋਈਏ, ਪਰ ਪ੍ਰਭੂ ਦੀਆਂ ਨਜ਼ਰਾਂ ਵਿੱਚ ਹੋ ਸਕਦਾ ਅਸੀਂ ਮੁਰਦਾ ਹੋਈਏ। ਜੇਕਰ ਅਸੀਂ ਸੰਸਾਰ ਵਿੱਚ ਮਸੀਹੀ ਹੋਣ ਦੀ ਆਪਣੀ ਵੱਖਰੀ ਪਛਾਣ ਨੂੰ ਗੁਆ ਦਿੱਤਾ ਹੈ, ਤਾਂ ਅਸੀਂ ਆਪਣੇ ਚਿੱਟੇ ਬਸਤਰਾਂ ਉੱਤੇ ਦਾਗ ਲਾ ਲਿਆ ਹੈ। ਸਾਰਦੀਸ ਦੇ ਲੋਕਾਂ ਨੂੰ ਅਜਿਹਾ ਕਰਨ ਕਰਕੇ ਉਹਨਾਂ ਨੂੰ ਤੌਬਾ ਕਰਨ ਦਾ ਸੰਦੇਸ਼ ਦਿੱਤਾ ਗਿਆ ਸੀ। ਸੰਸਾਰ ਦੇ ਦਸਤੂਰਾਂ ਨਾਲ ਸਮਝੌਤਾ ਕਰਨਾ ਸਾਡੇ ਮਸੀਹੀ ਜੀਵਨ ਨੂੰ ਸੌਖਾ ਜ਼ਰੂਰ ਬਣਾਉਂਦਾ ਹੈ, ਪਰ ਇਹ ਸਾਡੇ ਚਿੱਟੇ ਬਸਤਰ ਨੂੰ ਦਾਗਦਾਰ ਬਣਾ ਦਿੰਦਾ ਹੈ। ਜੇਕਰ ਅਸੀਂ ਆਪਣੀ ਵੱਖਰੀ ਪਛਾਣ ਬਣਾਈ ਰੱਖਦੇ ਹੋਏ ਉਸ ਦੇ ਹੋਣ ਦਾ ਇਕਰਾਰ ਕਰਦੇ ਹਾਂ, ਤਾਂ ਫਿਰ ਅੰਤ ਵਿੱਚ ਪ੍ਰਭੂ ਯਿਸੂ ਵੀ ਸਵਰਗੀ ਪਿਤਾ ਅਤੇ ਉਸ ਦੇ ਦੂਤਾਂ ਦੇ ਅੱਗੇ ਸਾਡਾ ਇਕਰਾਰ ਕਰਨ ਦਾ ਵਾਅਦਾ ਕਰਦਾ ਹੈ। ਅੱਜ ਸਾਰਦੀਸ ਦੀ ਕਲੀਸਿਯਾ ਨੂੰ ਮਿਲਿਆ ਸੰਦੇਸ਼ ਸਾਡੇ ਜੀਵਨ ਨੂੰ ਜਾਂਚਣ ਦਾ ਕਾਰਨ ਦੇਵੇ ਤੇ ਜਿੱਥੇ ਕਿਤੇ ਵੀ ਅਸੀਂ ਆਪਣੀ ਮਸੀਹੀ ਹੋਣ ਦੀ ਪਛਾਣ ਗੁਆ ਲਈ ਹੈ, ਅਸੀਂ ਤੌਬਾ ਕਰਦੇ ਹੋਏ ਆਪਣੇ ਜੀਵਨਾਂ ਨੂੰ ਸਹੀ ਕਰੀਏ ਤੇ ਪ੍ਰਭੂ ਯਿਸੂ ਦੇ ਦਿੱਤੇ ਦ੍ਰਿਸ਼ਟਾਂਤ ਅਨੁਸਾਰ ਉਹਨਾਂ 5 ਕੁਆਰੀਆਂ ਵਾਂਗੂ ਆਪਣੀਆਂ ਮਸ਼ਾਲਾਂ ਨਾਲ ਹਮੇਸ਼ਾ ਉਸ ਦੀ ਆਮਦ ਦੇ ਲਈ ਤਿਆਰ ਰਹੀਏ। ਜਿਸ ਦੇ ਕੰਨ ਹੋਣ ਸੋ ਸੁਣੇ ਭਈ ਆਤਮਾ ਕਲੀਸਿਯਾਵਾਂ ਨੂੰ ਕੀ ਆਖਦਾ ਹੈ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ।